Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ ਭਗਵਾਨ ਵਾਲਮੀਕੀ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਪਾਵਾਤਸ ਪੰਜਾਬ ਪ੍ਰਧਾਨ ਸਵਰਨ ਕੁਮਾਰ ਸੋਨੀ, ਵਾਈਸ ਪ੍ਰਧਾਨ ਨਗਰ ਕੌਂਸਲ ਸਾਹਨੇਵਾਲ ਦੀ ਅਗਵਾਈ ਹੇਠ ਪੁਰਾਣਾ ਬਾਜ਼ਾਰ ਨੇੜੇ ਡਾਕਘਰ ਸਾਹਨੇਵਾਲ ਵਿਖੇ ਸਤਸੰਗ ਸਮਾਗਮ ਕਰਵਾਇਆ ਗਿਆ। ਦੁਪਹਿਰ 12 ਵਜੇ ਕੀਤੀ ਜੋਤੀ ਪ੍ਰਚੰਡ ਹੋਣ ਤੋਂ ਬਾਅਦ ਕੁਮਾਰ ਦਰਸ਼ਨ ਰਾਕੇਸ਼ ਰਾਹੀ, ਪਵਨ ਦਦਰਿਤ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਵਿੱਕੀ ਗਿੱਲ, ਸ਼ਸ਼ੀ ਗਿੱਲ, ਦੀਪਕ ਖੋਸਲਾ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਭਜਨਾਂ ਦਾ ਗੁਣਗਾਨ ਕਰਕੇ ਹਾਜ਼ਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਦਲਿਤ ਸਮਾਜ ਦੇ ਚੇਅਰਮੈਨ ਵਿਜੇ ਦਾਨਵ, ਸ਼੍ਰੋਮਣੀ ਅਕਾਲੀ ਦਲ ਸੀਨੀਅਰ ਆਗੂ ਸਾਬਕਾ ਚੇਅਰਮੈਨ ਨਰੇਸ਼ ਤੀਗਾਨ, ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ, ਸਾਹਨੇਵਾਲ ਟਰੇਡ ਵਿੰਗ ਜ਼ਿਲ੍ਹਾ ਪ੍ਰਧਾਨ ਰਾਜਦੀਪ ਭਾਟੀਆ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੀਰਤਨ ਸਿੰਘ ਬੱਬੂ, ਕਾਂਗਰਸ ਸੂਬਾ ਸਕੱਤਰ ਲੱਕੀ ਸੰਧੂ, ਪ੍ਰਧਾਨ ਗੁਰਦੀਪ ਸਿੰਘ ਕੋਲ ਸੇਵਾ ਮੁਕਤ ਈਟੀਓ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਭਗਵਾਨ ਵਾਲਮੀਕੀ ਜੀ ਨੂੰ ਆਪਣਾ ਸਤਿਕਾਰ ਭੇਟ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਉਹਨਾਂ ਵੱਲੋਂ ਨੈਤਿਕ ਕਦਰਾਂ ਕੀਮਤਾਂ ਤੇ ਮਾਨਵਤਾ ਦੀ ਭਲਾਈ ਲਈ ਵਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ। ਇਸ ਮੌਕੇ ਚੇਅਰਮੈਨ ਵਿਜੇ ਦਾਨਵ ਨੇ ਪੰਜਾਬ ਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਭਗਵਾਨ ਵਾਲਮੀਕੀ ਜੀ ਇੱਕ ਮਹਾਨ ਵਿਦਵਾਨ ਸਨ, ਜਿਨ੍ਹਾਂ ਨੇ ਪਵਿੱਤਰ ਧਾਰਮਿਕ ਗ੍ਰੰਥ ਰਾਮਾਇਣ ਦੀ ਰਚਨਾ ਕੀਤੀ ਤੇ ਸਮਾਜਿਕ ਕਦਰਾਂ ਕੀਮਤਾਂ ਨੂੰ ਉੱਚਾ ਤੇ ਸੁੱਚਾ ਰੱਖਣ ਦੀ ਪ੍ਰੇਰਣਾ ਦਿੰਦੀ ਆ ਰਹੀ ਹੈ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਮਹਿਮਾਨਾਂ ਤੇ ਹੋਰ ਪਤਵੰਤਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਸਨਮਾਨਿਤ ਕੀਤਾ ਗਿਆ। ਅੰਤ 'ਚ ਪ੍ਰਧਾਨ ਸਵਰਨ ਕੁਮਾਰ ਸੋਨੀ ਨੇ ਸਮੂਹ ਸੰਗਤਾਂ ਤੇ ਮੁੱਖ ਮਹਿਮਾਨਾਂ ਦਾ ਸਮਾਗਮ 'ਚ ਪਹੁੰਚਣ ਤੇ ਧੰਨਵਾਦ ਕੀਤਾ। ਇਸ ਸਮਾਗਮ ਦੌਰਾਨ ਸਤਵਿੰਦਰ ਸਿੰਘ ਹੈਪੀ, ਜਿੰਦਰ ਕੋਚ, ਸੰਪੂਰਨ ਸਿੰਘ ਸਨਮ, ਕੀਰਤਨ ਸਿੰਘ ਬੱਬੂ ਬਿਰਦੀ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੌਂਸਲਰ ਅਮਨ ਪਨੇਸਰ, ਰਛਪਾਲ ਜੀ ਆਦਿ ਭਾਰੀ ਗਿਣਤੀ 'ਚ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਸਾਹਨੇਵਾਲ ਦੇ ਵਿੱਚ ਸਾਡੇ ਸਵਰਨ ਸੋਨੀ ਜੀ, ਜੋ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਸਾਹਨੇਵਾਲ ਦੇ, ਉਹਨਾਂ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਇਸ ਪਵਿੱਤਰ ਦਿਹਾੜੇ ਦਾ ਅੱਜ ਸਤਸੰਗ ਕਰਵਾਇਆ ਜਾ ਰਿਹਾ ਹੈ, ਜਿੱਥੇ ਸਮੂਹ ਸੰਗਤਾਂ ਨੇ ਹਾਜ਼ਰੀ ਭਰੀ। ਵਿਜੇ ਦਾਨਵ ਜੀ, ਜੋ ਦਲਿਤ ਬੋਰਡ ਦੇ ਚੇਅਰਮੈਨ ਨੇ, ਉਹ ਆਏ। ਸੋ ਮੈਂ ਧੰਨਵਾਦੀ ਹਾਂ ਸੋਨੀ ਜੀ ਦਾ ਕਿ ਸਾਨੂੰ ਵੀ ਅੱਜ ਸੰਗਤ ਦੇ ਦਰਸ਼ਨ ਹੋਏ। ਸੋ ਭਗਵਾਨ ਵਾਲਮੀਕੀ ਜੀ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਕਿ ਪ੍ਰਮਾਤਮਾ ਕਿਰਪਾ ਕਰੇ ਸਾਹਨੇਵਾਲ ਦੇ ਵਿੱਚ ਹਮੇਸ਼ਾ ਹੀ, ਜਿੱਥੇ ਪੂਰੇ ਦੇਸ਼ ਦੀ ਤਰੱਕੀ ਲਈ ਅਰਦਾਸ ਕੀਤੀ, ਸਾਹਨੇਵਾਲ ਦੇ ਵਿੱਚ ਵੀ ਅਰਦਾਸ ਕਰਦੇ ਕਿ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਜਿਹੜਾ ਸਾਡਾ ਪਿਆਰ ਆਪਸ ਵਿੱਚ ਇਸ ਤਰ੍ਹਾਂ ਬਣਿਆ ਰਵੇ। ਸੋ ਇਸੀ ਅਰਦਾਸ ਦੇ ਨਾਲ ਅੱਜ ਮੈਂ ਸੰਗਤ ਦੇ ਵੀ ਦਰਸ਼ਨ ਹੋਏ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਧੰਨਵਾਦੀ ਇੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਹਲਕਾ ਸਾਹਨੇਵਾਲ ਦੇ ਲਈ, ਅੱਜ ਮੈਂ ਸਵੇਰ ਦਾ ਹੀ ਕਾਫੀ ਦਿਨਾਂ ਤੋਂ ਉਦਘਾਟਨ ਹੋ ਰਿਹਾ, ਅੱਜ ਵੀ ਸਵੇਰ ਦੇ ਲੱਗੇ ਹੋਏ ਸੀ ਸੜਕਾਂ ਦੇ ਉਦਘਾਟਨ ਕਰਨ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ 103 ਸੜਕਾਂ ਹਲਕਾ ਸਾਹਨੇਵਾਲ ਦੀਆਂ ਵਿਸ਼ੇਸ਼ ਤੌਰ ਤੇ ਜਿਹੜੀਆਂ ਕਰੋੜਾਂ ਰੁਪਏ ਦੀ ਗ੍ਰਾਂਟ ਦਿੱਤੀ ਹੈ। ਸੋ ਮੈਂ ਪੂਰੇ ਹਲਕੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ।
ਅੱਜ ਮੇਰੇ ਵਾਸਤੇ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਮੇਰੇ ਗ੍ਰਹਿ ਵਿਖੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪਾਵਨ ਸਤਸੰਗ ਹੈ, ਉਹ ਹੋ ਰਿਹਾ ਵਾ, ਕਿ ਪਰਮਾਤਮਾ ਖੁਦ ਮੇਰੇ ਘਰ ਦੇ ਵਿੱਚ ਵਿਰਾਜਮਾਨ ਹੋ ਰਹੇ ਨੇ ਅੱਜ ਦਾ ਦਿਨ। ਮੈਂ ਇਸ ਚੀਜ਼ ਨੂੰ ਇਹ ਮੰਨ ਕੇ ਚੱਲਦਾ ਔਰ ਕਾਫੀ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਮੈਂ ਭਾਵਾਦਾਸ ਦੇ ਨਾਲ ਜੁੜਿਆ ਹੋਇਆ, ਇਸੇ ਤਰ੍ਹਾਂ ਲਗਾਤਾਰ ਸਤਸੰਗ ਕਰਵਾਉਂਦੇ ਆ ਰਹੇ ਹਾਂ ਔਰ ਸ਼ੋਭਾ ਯਾਤਰਾ ਕੱਢਦਾ ਆ ਰਹੇ ਹਾਂ ਤੇ ਉਸ ਦੇ ਨਾਲ ਨਾਲ ਜਿੱਦਾਂ ਜਿੱਦਾਂ ਸਾਨੂੰ ਗਾਹਾਂ ਦਾ ਸੇਧ ਮਿਲਦੀ ਆ, ਉਸ ਸੇਧ ਦੇ ਮੁਤਾਬਕ ਚੱਲ ਰਹੇ ਹਾਂ। ਔਰ ਅੱਜ ਦਾ ਜਿਹੜਾ ਦਿਨ ਹੈ, ਜਿਸ ਤਰ੍ਹਾਂ ਪ੍ਰਗਟ ਦਿਵਸ 7 ਤਰੀਕ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਔਰ ਇਸੇ ਤਰ੍ਹਾਂ ਅਸੀਂ ਅੱਜ ਉਸੇ ਉਪਲਕਸ਼ ਦੇ ਵਿੱਚ ਸਤਸੰਗ ਕਰਵਾ ਰਹੇ ਹਾਂ ਸਾਹਨੇਵਾਲ ਦੇ ਵਿੱਚ। ਸਾਡੇ ਕੋਲ ਅਲੱਗ-ਅਲੱਗ ਸਾਰੇ ਜਿਹੜੇ ਭਜਨ ਮੰਡਲੀਆਂ ਨੇ, ਉਹ ਹਰ ਸਾਲ ਸਾਡੇ ਕੋਲ ਪਹੁੰਚਦੀਆਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰੇਸ਼ ਵਿਜੇ ਦਾਨਵ ਜੀ, ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ ਰਹਿੰਦਾ। ਔਰ ਇਸੇ ਤਰ੍ਹਾਂ ਅਸੀਂ ਅੱਗੇ ਅੱਗੇ ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮਤਲਬ ਜੋ ਹੈ ਸੰਦੇਸ਼ ਇਹੀ ਦੇ ਰਹੇ ਹਾਂ ਵੀ ਇਹ ਪਰਮਾਤਮਾ ਦੇ ਜਿਹੜੇ ਦਿਨ ਹੈ, ਇਹ ਮਨਾਓ।
ਠੀਕ ਹੈ। ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਜਿਹੜਾ ਸਤਸੰਗ ਵਿੱਚ ਰੱਖਿਆ ਗਿਆ ਵਾ, ਜਿੱਥੇ ਅੱਜ ਬਹੁਤ ਅੱਛਾ ਸ਼ੋਭਾ ਯਾਤਰਾ ਚੱਲ ਰਹੀਆਂ ਨੇ ਔਰ ਪ੍ਰਗਟ ਦਿਵਸ ਤੇ
ਹਰ ਸਾਲ ਸਾਡੇ ਸਵਰਨ ਸੋਨੀ ਜੀ, ਜੋ ਕਿ ਪ੍ਰਾਂਤੀਆ ਕਨਵੀਨਰ ਨੇ ਭਾਰਤੀ ਵਾਲਮੀਕੀ ਧਰਮ ਸਮਾਜ, ਜੋ ਸਾਡਾ ਧਾਰਮਿਕ ਤੇ ਸਮਾਜਿਕ ਸੰਗਠਨ ਆ, ਔਰ ਨਾਲ ਦੀ ਨਾਲ ਇੱਥੇ ਕੌਂਸਲਰ ਵੀ ਨੇ, ਹੁਣ ਉਹ ਨਗਰ ਕੌਂਸਲ ਦੇ ਵਾਈਸ ਪ੍ਰੈਜ਼ੀਡੈਂਟ ਨੇ। ਉਹ ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪੂਰੇ ਵਿਸ਼ਵ ਨੇ 7 ਤਰੀਕ ਨੂੰ ਪ੍ਰਗਟ ਦਿਵਸ ਮਨਾਇਆ ਵਾ, ਉੱਥੇ ਲਗਾਤਾਰ ਹੁਣ ਕਈ ਦਿਨਾਂ ਤੋਂ ਔਰ ਕਈ ਦਿਨਾਂ ਅੱਗੇ ਵੀ ਸਤਸੰਗ ਜਿਹੜੇ ਚੱਲਦੇ ਰਹਿਣੇ ਨੇ। ਉਹ ਅੱਜ ਵਿਸ਼ੇਸ਼ ਤੌਰ ਤੇ ਕਨਵੀਨਰ ਸਾਹਿਬ ਨੇ, ਸਵਰਨ ਸੋਨੀ ਜੀ ਨੇ ਇਹ ਬਹੁਤ ਹੀ ਵਿਸ਼ਾਲ ਜੋ ਸਤਸੰਗ ਪ੍ਰਮਾਤਮਾ ਦਾ ਕਰਾਇਆ ਵਾ ਔਰ ਹਰ ਸਾਲ ਕਰਾਉਂਦੇ ਨੇ ਔਰ ਸਾਰੇ ਹੀ ਅੱਛੇ ਤੋਂ ਅੱਛੇ ਕਲਾਕਾਰ ਜੋ ਨੇ, ਉਹ ਪ੍ਰਮਾਤਮਾ ਦਾ ਗੁਣ ਕਰਦੇ ਨੇ। ਬਹੁਤ ਵੱਡੀ ਤਾਦਾਦ 'ਚ ਸੰਗਤ ਇੱਥੇ ਆਂਦੀ ਆ ਔਰ ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਸਵਰਨ ਸੋਨੀ ਜੀ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਪ੍ਰਮਾਤਮਾ ਤੰਦਰੁਸਤੀ ਦੇ ਔਰ ਇਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣ।
ਜਿੱਦਾਂ ਕਿ ਪਿਛਲੇ ਦਿਨਾਂ 'ਚ ਪ੍ਰਗਟ ਦਿਵਸ ਸ਼ੋਭਾ ਯਾਤਰਾ ਨਿਕਲੀ ਹੈ, ਬਹੁਤ ਸਾਰਾ ਲੋਕਾਂ ਦਾ ਉਤਸ਼ਾਹ ਮਿਲਿਆ। ਸ਼ੋਭਾ ਯਾਤਰਾ ਦੇ ਵਿੱਚ ਵੀ ਲੋਕਾਂ ਨੇ ਬਹੁਤ ਬੜਾ ਪਿਆਰ ਦਿੱਤਾ ਔਰ ਉਹ ਲਗਾਤਾਰ ਪੂਰਾ ਸਾਲ ਹੀ ਚੱਲਦੇ ਰਹਿੰਦੇ। ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਇਸ ਵਾਰ ਤਾਂ 35 ਸਾਲ ਦਾ ਲੁਧਿਆਣੇ 'ਚ ਰਿਕਾਰਡ ਟੁੱਟ ਗਿਆ ਜੀ, ਕਿਉਂਕਿ ਲਗਭਗ 10,000 ਆਦਮੀ ਤਾਂ ਮੇਰੇ ਨਾਲ ਚੱਲ ਰਿਹਾ ਸੀਗਾ ਔਰ ਪਿਛਲੇ ਸਾਰੇ ਰਿਕਾਰਡ ਜਿਹੜੇ ਨੇ ਉਹ ਟੁੱਟ ਗਏ ਆ, ਕਿਉਂਕਿ 35 ਸਾਲ ਤੋਂ ਲਗਾਤਾਰ ਭਾਰਤੀ ਵਾਲਮੀਕੀ ਧਰਮ ਸਮਾਜ ਇਹ ਸੰਗਠਨ ਜਿਹੜਾ ਹੈ, ਧਾਰਮਿਕ ਸਮਾਜਿਕ ਸੰਗਠਨ ਆ, ਉਹ ਆਪਣਾ ਕੰਮ ਕਰ ਰਿਹਾ ਔਰ 36ਵੀਂ ਵਿਸ਼ਾਲ ਸ਼ੋਭਾ ਯਾਤਰਾ ਸੀ ਇਸ ਵਾਰੀ ਔਰ ਐਡਾ ਜਨ ਸੈਲਾਬ ਬੜੇ ਲੰਬੇ ਸਮੇਂ ਬਾਅਦ ਜਿਹੜਾ ਵਾ ਉਹ ਦੇਖਣ ਨੂੰ ਮਿਲਿਆ ਵਾ, ਤਾਂ ਮੈਂ ਇਸ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਪੰਜਾਬ ਸਰਕਾਰ ਵੱਲੋਂ ਕੀ ਇੱਕ ਨਵਾਂ ਤੋਹਫਾ ਹੋਏਗਾ ਜੀ ਆਪਣੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸਥਾਨ ਆ, ਉਹਦੇ ਵਾਸਤੇ ਕੀ ਨਵਾਂ ਹੋਰ ਬਣੇਗਾ?
ਦੇਖੋ, ਇਸ ਵਾਰੀ ਸਭ ਤੋਂ ਵੱਡੀ ਗੱਲ ਇਹ ਆ ਵੀ ਪਿਛਲੀ ਵਾਰ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਆਪ ਉੱਥੇ ਪਾਵਨ ਵਾਲਮੀਕੀ ਤੀਰਥ ਤੇ ਗਏ ਸੀ ਔਰ 32 ਕਰੋੜ ਦੇ ਵਿੱਚ ਜਿਹੜਾ ਪਨੋਰਮਾ ਸੀ ਔਰ ਉਸ ਨੂੰ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਚਾਲੂ ਵੀ ਕੀਤਾ ਸੀ ਔਰ ਹਜ਼ਾਰਾਂ ਨਹੀਂ ਲੱਖਾਂ ਲੋਕ ਹੁਣ ਉੱਥੇ ਨਤਮਸਤਕ ਹੁੰਦੇ ਆਉਂਦੇ ਆ। ਇਸ ਵਾਰੀ ਮਤਲਬ ਜੋ ਸਭ ਤੋਂ ਵਧੀਆ ਚੀਜ਼ ਐਤਕੀ ਪਾਵਨ ਵਾਲਮੀਕੀ ਤੀਰਥ ਤੇ ਦੇਖਣ ਨੂੰ ਮਿਲੀ ਆ ਕਿ ਐਤਕੀ ਸਜਾਵਟ ਜਿਹੜੀ ਸੀ ਉਹ ਬਹੁਤ ਖੂਬਸੂਰਤ ਸੀ ਔਰ ਉਹਦਾ ਬਹੁਤ ਮੈਸੇਜ ਜਿਹੜਾ ਵਾ ਪੂਰੇ ਵਰਲਡ ਦੇ ਅੰਦਰ ਮੈਸੇਜ ਜਿਹੜਾ ਵਾ ਬਹੁਤ ਅੱਛਾ ਗਿਆ ਵਾ ਕਿ ਵਾਕਈ ਪਾਵਨ ਵਾਲਮੀਕੀ ਤੀਰਥ ਤੇ ਜਿਹੜੀ ਆਤਿਸ਼ਬਾਜ਼ੀ ਹੋਈ ਆ ਔਰ ਉੱਥੇ ਦੇ ਜਿਹੜੇ ਸਾਡੇ ਪੱਲਮ ਜੀ ਜੋ ਜੀਐਮਸੀ ਔਰ ਨੀਰਜ ਜੀ ਵਿਸ਼ੇਸ਼ ਤੌਰ ਤੇ ਜੋ ਹੈ ਡੀਐਸਪੀ ਨੇ, ਉਹਨਾਂ ਨੇ ਬਹੁਤ ਅੱਛਾ ਜਿਹੜਾ ਇੰਤਜ਼ਾਮ ਆ ਉਹ ਕੀਤਾ ਸੀ। Thank you ਜੀ, thank you.
ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਭਗਵਾਨ ਵਾਲਮੀਕਿ ਮਹਾਰਾਜ ਦਾ ਸਤਸੰਗ ਕਰਵਾਇਆ ਗਿਆ ਸਾਹਨੇਵਾਲ ਦੇ ਵਿੱਚ ਸਵਰਨ ਸੋਨੀ ਜੀ ਦੇ
ਪਰਮ ਪਿਤਾ ਪਰਮਾਤਮਾ, ਸ੍ਰਿਸ਼ਟੀ ਕਰਤਾ, ਆਦਿ ਕਵੀ ਯੋਗ ਵਸ਼ਿਸ਼ਟ, ਮਹਾਰਾਮਾਇਣ ਰਚੇਤਾ, ਪੂਰੀ ਦੁਨੀਆ ਨੂੰ ਸਿੱਖਿਆ ਦੇਣ ਵਾਲੇ, ਸੰਸਕ੍ਰਿਤੀ ਦੇ ਪਿਤਾਮਾ, ਮਾਂ ਸੀਤਾ ਰਕਸ਼ਕ, ਲਵ ਅਤੇ ਕੁਸ਼ ਨੂੰ ਸਿੱਖਿਆ ਦੇਣ ਵਾਲੇ ਅਤੇ ਸ੍ਰੀ ਰਾਮਚੰਦਰ ਜੀ ਦਾ ਨਾਮ ਹਰ ਥਾਂ ਤੇ ਜਨ ਜਨ ਤੱਕ ਪਹੁੰਚਾਉਣ ਵਾਲੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ 7 ਅਕਤੂਬਰ ਨੂੰ ਮਨਾਇਆ ਗਿਆ ਔਰ ਉਸੇ ਲੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਸਤਸੰਗ ਮੇਰੇ ਛੋਟੇ ਵੀਰ ਸਵਰਨ ਕੁਮਾਰ ਸੋਨੀ ਜੀ, ਜੋ ਸਾਡੇ ਹਲਕਾ ਜੋ ਸਾਹਨੇਵਾਲ ਆ, ਉੱਥੇ ਉਹ ਡਿਪਟੀ ਮੇਅਰ ਵੀ ਨੇ, ਵਾਈਸ ਪ੍ਰੈਜ਼ੀਡੈਂਟ ਨੇ ਅਤੇ ਭਾਵਾਦਾਸ ਦੇ ਪੰਜਾਬ ਦੇ ਕਨਵੀਨਰ ਨੇ। ਉਹ ਹਰ ਸਾਲ ਬੜੀ ਹੀ ਸ਼ਰਧਾ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਵਿਸ਼ਾਲ ਸਤਸੰਗ ਕਰਾਉਂਦੇ ਆ ਔਰ ਜਿਹਦੇ ਵਿੱਚ ਪੰਜਾਬ ਚੋਂ, ਪੂਰੇ ਲੁਧਿਆਣੇ ਚੋਂ ਵੱਖੋ ਵੱਖ ਥਾਵਾਂ ਤੇ ਸੰਗਤਾਂ ਜਿਹੜੀ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚਦੀ ਆ ਵਾ। ਔਰ ਇਸ ਸਤਸੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜੋ ਭਜਨਾਂ ਦਾ ਗੁਣਗਾਨ ਕਰਦੇ ਆ ਸਾਡੇ ਕੌਮੀ ਸਿੰਗਰ ਵੀਰ ਰਕੇਸ਼ ਰਾਹੀ ਜੀ, ਵੀਰ ਪਵਨ ਦਰਾਵੜ ਜੀ, ਸ਼ਸ਼ੀ ਗਿੱਲ ਜੀ, ਕੁਮਾਰ ਦਰਸ਼ਨ ਜੀ, ਦੀਪਕ ਖੋਸਲਾ ਜੀ, ਉਹਨਾਂ ਤੋਂ ਇਲਾਵਾ ਵੀ ਬਹੁਤ ਵੱਡੀ ਗਿਣਤੀ 'ਚ ਜੋ ਸਿੰਗਰ ਹੈ ਵੱਖੋ ਵੱਖ ਆ ਕੇ ਪਰਮਾਤਮਾ ਦੀ ਉਪਮਾ ਕਰ ਰਹੇ ਆ। ਔਰ ਮੈਂ ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਇਹ ਵਿਸ਼ਾਲ ਸਤਸੰਗ ਦੇ ਵਿੱਚ ਪਹੁੰਚੀ ਆ, ਉਹਨਾਂ ਨੂੰ ਜਿੱਥੇ ਸਤਸੰਗ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ ਮੈਂ, ਉਹਨਾਂ ਦਾ welcome ਕਰਦਾ ਮੈਂ, ਉੱਥੇ ਉਹਨਾਂ ਨੂੰ ਬੇਨਤੀ ਵੀ ਕਰਦਾ ਮੈਂ ਭਗਵਾਨ ਵਾਲਮੀਕੀ ਮਹਾਰਾਜ ਜੀ ਰਮਾਇਣ ਦੀ ਰਚਨਾ ਨਾ ਕਰਦੇ, ਨਾ ਨੌ ਨਰਾਤੇ, 10ਵਾਂ ਦੁਸ਼ਹਿਰਾ ਤੇ ਦੀਵਾਲੀ ਦੇ ਤਿਉਹਾਰ ਦਾ ਕਿਸੇ ਨੂੰ ਪਤਾ ਨਹੀਂ ਹੋਣਾ ਸੀ। ਅੱਜ ਜੋ ਵੀ ਦੁਨੀਆ ਦੇ ਵਿੱਚ ਸਿਸਟਮ ਚੱਲ ਰਿਹਾ ਵਾ, ਇੱਕ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ, ਇਹ ਭਗਵਾਨ ਵਾਲਮੀਕਿ ਮਹਾਰਾਜ ਜੀ ਦੁਆਰਾ ਜੋ ਰਮਾਇਣ ਦੀ ਰਚਨਾ ਕੀਤੀ ਹੈ, ਯੋਗ ਵਸ਼ਿਸ਼ਟ ਦੀ ਜੋ ਰਚਨਾ ਕੀਤੀ ਹੈ, ਇਹ ਰਮਾਇਣ ਤੋਂ ਲਿਆ ਗਿਆ। ਤਾਂ ਇਸ ਕਰਕੇ ਪਰਮਾਤਮਾ ਦੀ ਜੋ ਉਪਮਾ ਕਰਦਾ ਵਾ, ਉਹਨੂੰ ਹਰ ਚੀਜ਼ ਪ੍ਰਾਪਤ ਹੁੰਦੀ ਹੈ। ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ, ਵਿਸ਼ਾਲ ਜੋ ਸਾਡਾ ਤੀਰਥ, ਪੂਰੀ ਦੁਨੀਆ ਦੇ ਵਿੱਚੋਂ ਉੱਥੇ ਸੰਗਤ ਜਿਹੜੀ ਆ ਮੱਥਾ ਟੇਕਣ ਵਾਸਤੇ ਆਉਂਦੀ ਹੈ। ਔਰ ਉਹ ਦਰ ਪ੍ਰਮਾਤਮਾ ਦਾ ਅੰਮ੍ਰਿਤਸਰ ਵਿਖੇ ਜੋ ਤੀਰਥ ਹੈ, ਉੱਥੇ ਜੋ ਬੇਔਲਾਦ ਹੈ ਉਹਨੂੰ ਔਲਾਦ ਮਿਲਦੀ ਹੈ, ਜੋ ਬੇਘਰ ਹੈ ਉਹਨੂੰ ਘਰ ਮਿਲਦਾ ਵਾ। ਔਰ ਜੋ ਵੀ ਤੁਸੀਂ ਸੱਚੀ ਸ਼ਰਧਾ ਦੇ ਨਾਲ ਉਸ ਦਰ ਤੋਂ ਮੰਗਦੇ ਹੋ, ਉਹਨੂੰ ਹਰ ਚੀਜ਼ ਜਿਹੜੀ ਹੈ ਪ੍ਰਾਪਤ ਹੁੰਦੀ ਹੈ। ਇਸ ਕਰਕੇ ਉਸ ਦੁਨੀਆ ਦੇ ਮਾਲਕ ਦਾ ਦਿਨ ਜਿਹੜਾ ਵਾ, ਇਹ ਪਹਿਲਾ ਵਾ ਤਿਉਹਾਰ ਪਾਵਨ ਪ੍ਰਗਟ ਦਿਵਸ, ਕਿ ਪੂਰੀ ਦੁਨੀਆ ਦੇ ਵਿੱਚ ਹਰ ਤੁਸੀਂ ਦੇਵੀ ਦੇਵਤਾਵਾਂ ਦੇ ਪ੍ਰਕਾਸ਼ ਉਤਸਵ ਆਉਂਦੇ ਆ, ਪਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਉਤਸਵ ਆਉਂਦਾ ਵਾ, ਅਕਤੂਬਰ ਦੇ ਤੋਂ ਪਹਿਲਾਂ ਹੀ ਪ੍ਰਭਾਤ ਫੇਰੀਆਂ, ਸ਼ੋਭਾ ਯਾਤਰਾ, ਵਿਸ਼ਾਲ ਸਤਸੰਗ ਅਤੇ ਵੱਡੇ ਵੱਡੇ ਲੰਗਰ ਜਿਹੜੇ ਆ, ਸੰਗਤ ਇੰਨੀ ਉਤਸ਼ਾਹ ਨਾਲ, ਇੰਨੀ ਸ਼ਰਧਾ ਨਾਲ ਲਾਣੀ ਸ਼ੁਰੂ ਕਰ ਦਿੰਦੀ ਆ ਕਿ ਅਕਤੂਬਰ ਤੋਂ ਸ਼ੁਰੂ ਹੋ ਕੇ ਨਵੰਬਰ, ਦਸੰਬਰ ਔਰ ਜਨਵਰੀ ਤੱਕ, ਜਦ ਨਵਾਂ ਸਾਲ ਆਉਂਦਾ, ਉਦੋਂ ਤੱਕ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਵਿਸ਼ਾਲ ਸਤਸੰਗ ਜਿਹੜੇ ਆ ਉਹ ਚੱਲਦੇ ਰਹਿੰਦੇ। ਇਸ ਕਰਕੇ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਜਿੱਥੇ ਸਮੂਹ ਸੰਗਤ ਦਾ ਧੰਨਵਾਦ ਕਰਦਾ ਵਾਂ, ਉੱਥੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਜੋ ਰਮਾਇਣ ਦੀ ਰਚਨਾ ਕੀਤੀ ਹੈ, ਉਹਦੇ ਵਿੱਚ ਸਾਨੂੰ ਪਿਤਾ ਦਾ ਸਤਿਕਾਰ ਕਿਵੇਂ ਕਰਨਾ ਚਾਹੀਦਾ ਵਾ, ਮਾਤਾ ਦਾ ਸਤਿਕਾਰ ਕਿਵੇਂ ਕਰਨਾ ਚਾਹੀਦਾ ਵਾ, ਧਰਮ ਪਤਨੀ ਦਾ ਕੀ ਫਰਜ਼ ਆ, ਭਰਾ ਦਾ ਭਰਾ ਦੇ ਪ੍ਰਤੀ ਕੀ ਫਰਜ਼ ਆ, ਇੱਕ ਜਿਹੜਾ ਪਿਤਾ ਵਾ ਉਹਦੇ ਬੇਟੇ ਦਾ ਉਹਦੇ ਪ੍ਰਤੀ ਕੀ ਫਰਜ਼ ਆ, ਮਾਤਾ ਤੇ ਨੂੰਹ ਦਾ ਕਿਹੋ ਜਿਹਾ ਰਿਸ਼ਤਾ ਹੋਣਾ ਚਾਹੀਦਾ ਵਾ, ਇਹ ਸਾਰਾ ਦਾ ਸਾਰਾ ਕੁਝ ਸਾਨੂੰ ਰਮਾਇਣ ਤੋਂ ਮਿਲਦਾ ਵਾ। ਤੁਸੀਂ ਦੇਖੋ ਕਿ ਰਮਾਇਣ ਦੇ ਵਿੱਚ ਕਿੰਨਾ ਸੁੰਦਰ ਇੱਕ ਦ੍ਰਿਸ਼ ਆਉਂਦਾ ਵਾ ਕਿ ਜਦੋਂ ਸ੍ਰੀ ਰਾਮਚੰਦਰ ਜੀ ਨੂੰ 14 ਸਾਲ ਦਾ ਬਨਵਾਸ ਮਿਲ ਜਾਂਦਾ ਵਾ, ਉਸ ਤੋਂ ਬਾਅਦ ਰਾਜ ਤਿਲਕ ਜਿਹੜਾ ਵਾ ਉਹਨਾਂ ਦੇ ਛੋਟੇ ਭਰਾ ਭਰਤ ਦਾ ਹੋਣ ਲੱਗ ਜਾਂਦਾ। ਪਰ ਦੇਖੋ, ਭਰਤ ਦੀ ਮਹਾਨਤਾ ਦੇਖੋ ਤੁਸੀਂ, ਬਹੁਤ ਘੱਟ ਲੋਕ ਹੈ ਜਿਹੜੇ ਭਰਤ ਦਾ ਨਾਂ ਲੈਂਦੇ ਆ। ਪਰ ਭਰਤ ਦੀ ਮਹਾਨਤਾ ਦੇਖੋ, ਇੱਕ ਭਰਾ ਦੇ ਪ੍ਰਤੀ ਭਰਾ ਦਾ ਜਿਹੜਾ ਸਤਿਕਾਰ, ਉਹਨਾਂ ਨੇ ਕਿਹਾ ਵੀ ਸ੍ਰੀ ਰਾਮਚੰਦਰ ਜਦੋਂ 14 ਸਾਲ ਬਾਅਦ ਆਣਗੇ ਤਾਂ ਇਹ ਜਿਹੜਾ ਮੁਕਟ ਹੈ, ਰਾਜ ਤਿਲਕ ਹੈ, ਇਹ ਉਹਨਾਂ ਦਾ ਹੀ ਹੋਏਗਾ। ਔਰ ਜਦੋਂ ਤੱਕ ਉਹ ਨਹੀਂ ਆਂਦੇ, ਮੈਂ ਉਹਨਾਂ ਦਾ ਸੇਵਾਦਾਰ ਬਣ ਕੇ, ਜਿਸ ਪ੍ਰਕਾਰ ਉਹਨਾਂ ਦਾ ਵੱਡਾ ਭਰਾ ਸ੍ਰੀ ਰਾਮਚੰਦਰ ਬਨਵਾਸੀ ਬਣ ਕੇ ਜੰਗਲਾਂ ਦੇ ਵਿੱਚ ਰਹੇ ਹੈ, ਉਸੇ ਤਰ੍ਹਾਂ ਭਰਤ ਨੇ ਵੀ ਆਪਣੇ ਮਹਿਲ ਦੇ ਨਜ਼ਦੀਕ ਇੱਕ ਝੋਪੜੀ ਬਣਵਾਈ ਔਰ ਜਿਵੇਂ ਉਹ ਰਾਮਚੰਦਰ ਜੀ ਉੱਥੇ ਜੰਗਲਾਂ 'ਚ ਰਹੇ ਆ, ਉਸੇ ਤਰ੍ਹਾਂ ਭਰਤ ਵੀ ਰਹੇ। ਇਹਨੂੰ ਕਹਿੰਦੇ ਆ ਭਰਾ ਦੇ ਪ੍ਰਤੀ ਭਰਾ ਦਾ ਪਿਆਰ। ਔਰ ਭਰਾ ਔਰ ਭਰਾ ਦੀ ਏਕਤਾ ਲਵ ਕੁਸ਼ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਲਵ ਅਤੇ ਕੁਸ਼ ਨੇ ਜਦੋਂ ਭਗਵਾਨ ਵਾਲਮੀਕਿ ਮਹਾਰਾਜ ਜੀ ਤੋਂ ਸਿੱਖਿਆ ਲਈ ਤਾਂ ਉਹਨਾਂ ਦੀ ਏਕਤਾ ਨੇ ਇੱਕ ਮਿਸਾਲ ਕਾਇਮ ਕਰਤੀ ਕਿ ਜਦੋਂ ਭਰਾਵਾਂ ਦੀ ਏਕਤਾ ਹੋ ਜਵੇ ਤਾਂ ਵੱਡੀ ਤੋਂ ਵੱਡੀ ਸੈਨਾ ਵੀ ਹੋਵੇ ਤਾਂ ਉਹ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਤਾਂ ਲਵ ਅਤੇ ਕੁਸ਼ ਨੇ ਜੋ ਸ੍ਰੀ ਰਾਮ ਚੰਦਰ ਜੀ ਦੀ ਸੈਨਾ, ਉਹਨਾਂ ਦੇ ਭਰਾ, ਉਹਨਾਂ ਤੇ ਵੀ ਵਿਜੇ ਪਾਈ। ਤਾਂ ਇਸ ਕਰਕੇ ਸਾਨੂੰ ਰਮਾਇਣ ਤੋਂ ਬਹੁਤ ਸਿੱਖਿਆਵਾਂ ਲੈਣ ਦੀ ਲੋੜ ਹੈ। ਅੱਜ ਮੈਂ ਜਿੱਥੇ ਸਵਰਨ ਕੁਮਾਰ ਸੋਨੀ ਜੀ ਦਾ ਧੰਨਵਾਦ ਕਰਦਾ ਵਾਂ ਕਿ ਬਹੁਤ ਵੱਡੀ ਗਿਣਤੀ 'ਚ ਉਹ ਸਾਰੀ ਸੰਗਤ ਨੂੰ ਜੋੜਦੇ ਆ। ਪੋਲੀਟੀਕਲ ਪਾਰਟੀ ਦੇ ਵੱਖੋ ਵੱਖ ਆਗੂ ਵੀ ਆਏ ਆ, ਧਾਰਮਿਕ ਆਗੂ ਵੀ ਆਏ ਆ, ਸਮਾਜਿਕ ਆਗੂ ਵੀ ਆਏ ਆ ਔਰ ਆਪਣੀ ਆਪਣੀ ਪਾਰਟੀਆਂ ਤੋਂ ਮਾਧਿਅਮ ਤੋਂ ਸਾਰਿਆਂ ਨੇ ਸਵਰਨ ਕੁਮਾਰ ਸੋਨੀ ਜੀ ਨੂੰ ਜਿੱਥੇ ਵਧਾਈ ਦਿੱਤੀ ਆ, ਉੱਥੇ ਮੈਂ ਜੋ ਸੋਨੀ ਸਾਹਿਬ ਹੈ, ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਮੈਂ ਸਾਰੀ ਸੰਗਤ ਦਾ ਸਾਹਨੇਵਾਲ ਵਿਖੇ ਉਹਨਾਂ ਦੇ ਗ੍ਰਹਿ ਸਥਾਨ ਤੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦਾ ਮੈਂ। ਔਰ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਔਰ ਮੇਰੇ ਸਾਰੇ ਸਾਥੀ ਭਾਵਾਦਾਸ ਦੇ ਬੈਠੇ ਆ, ਸਾਡੇ ਡਿਪਟੀ ਸਾਹਿਬ ਕੈਲਾਸ਼ ਕੁਮਾਰ ਚੌਹਾਨ ਸਾਹਿਬ ਜੋ ਬਠਿੰਡੇ ਤੋਂ ਵਿਸ਼ੇਸ਼ ਤੌਰ ਤੇ ਆਏ ਆ, ਤਾਂ ਉਹਨਾਂ ਦਾ ਵੀ, ਕਿਉਂਕਿ ਬਠਿੰਡੇ ਤੋਂ ਆਏ ਆ, ਜੀ ਆਇਆਂ ਨੂੰ ਕਹਿੰਦਾ ਮੈਂ। ਇੱਥੇ ਸਾਡੇ ਵੀਰ ਜਿਹੜੇ ਆ, ਸਾਡੇ ਜ਼ਿਲ੍ਹਾ ਸੰਯੋਜਕ ਵੀਰ ਪਿੰਕਾ ਚੰਡਾਲੀਆ ਜੀ, ਯੂਥ ਵਿੰਗ ਦੇ ਸਾਡੇ ਪ੍ਰਧਾਨ ਵੀਰ ਰਾਜਵੀਰ ਚੌਟਾਲਾ ਜੀ, ਗੋਨਾ ਸਾਹਿਬ ਆਏ ਆ, ਰਾਣਾ ਜੀ ਆਏ ਆ। ਉਸ ਤੋਂ ਇਲਾਵਾ ਸਾਡੇ ਵੀਰ ਜਿਹੜੇ ਆਕਾਸ਼ ਲੋਹੜ ਜੀ, ਯੂਥ ਵਿੰਗ ਦੇ ਰਾਸ਼ਟਰੀ ਸਾਡੇ ਉਪ ਪ੍ਰਧਾਨ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਸੋਨੂ ਸ਼ਰਮਾ ਜੀ ਬੈਠੇ ਆ, ਵਿਕਾਸ ਸੋਦੇ ਜੀ, ਸੁਭਾਸ਼ ਸੋਦੇ ਜੀ, ਹੋਰ ਸਾਡੇ ਅਸ਼ੋਕ ਹੁਸੈਨਪੁਰਾ ਜੀ, ਮਤਲਬ ਬਹੁਤ ਵੱਡੀ ਗਿਣਤੀ 'ਚ ਅੱਜ ਸੰਗਤ ਜਿਹੜੀ ਆ, ਸਿਕੰਦਰ ਜੀ ਆਏ ਆ, ਮੋਨੂ ਸਿੱਧੂ ਜੀ ਆਏ ਆ, ਗੁਰਤਿਆਰ ਸਿੰਘ ਜੀ ਜੋ ਰਾਮਪੁਰਾ ਫੂਲ ਤੋਂ ਆਏ ਆ, ਔਰ ਐਡਵੋਕੇਟ ਅਰਜੁਨ ਧੀਮਾਨ ਜੀ ਜੋ ਸਾਰਿਆਂ ਦਾ ਸਵਾਗਤ ਵੀ ਕਰ ਰਹੇ ਆ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵਾਂ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਦੁਨੀਆ ਦੇ ਮਾਲਕ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀ ਸਾਰੀ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ, ਔਰ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਕੇ ਜੋ ਸਾਡੇ ਪਰਿਵਾਰ ਨੂੰ ਆਸ਼ੀਰਵਾਦ ਦਿੱਤਾ ਆ ਔਰ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਵਾ ਤੁਸੀਂ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ।